thank you ਜਿਹੜਾ ਜਿੱਥੇ ਆਪਾਂ ਖੜੇ ਨੇ ਸ਼ੇਖੋਪੁਰ ਇਹ ਪਹਿਲਾ ਡਰਗ ਹੌਟਸਪੌਟ ਮੰਨਿਆ ਜਾਂਦਾ ਸੀਗਾ ਇਸ ਤਰ੍ਹਾਂ ਦੀ ਰੈਪਿਊਟੇਸ਼ਨ ਸੀਗੀ ਪਰ ਜਦੋਂ ਦਾ ਸਰਕਾਰ ਦੀ ਮੁਹਿੰਮ ਜੁੱਧ ਨਸ਼ਿਆ ਵਿਰੁੱਧ ਸਟਾਰਟ ਹੋਈ ਉਸ ਤੋਂ ਬਾਅਦ ਡਿਸਟ੍ਰਿਕਟ ਪੁਲਿਸ ਨੇ ਫੋਕਸ ਤਰੀਕੇ ਨਾਲ ਇੱਥੇ ਕਾਫੀ ਫੋਕਸ ਕਰਕੇ ਇੱਥੇ ਕਾਫੀ ਸੁਧਾਰ ਹੋਇਆ ਇੱਥੇ ਅਸੀਂ ਕਾਫੀ ਪਰਚੇ ਦਰਜ ਕੀਤੇ ਮੁਲਜ਼ਮ ਗ੍ਰਿਫਤਾਰ ਹੋਏ ਤਾਂ ਉਹ ਰੈਪਿਊਟੇਸ਼ਨ ਉਹ ਨਹੀਂ ਹੈ ਪਰ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ ਤਾਂ ਇਹਦੇ ਵਿੱਚ ਦੋ ਸਬਡਿਵੀਜ਼ਨ ਅਸੀਂ ਅੱਜ ਫੋਰਸ ਲਾਈ ਹੈ ਤਾਂ ਉਸ ਤਰਜ਼ ਦੇ ਤਹਿਤ ਅਸੀਂ ਕਾਸੋ ਕਰ ਰਹੇ ਨੇ ਨਾ ਸਿਰਫ ਇੱਥੇ ਬਲਕਿ ਜਿਹੜਾ ਗਾਂਧੀ ਕੈਂਪ ਬਟਾਲੇ ਦੇ ਵਿੱਚ ਇੱਕ ਹੌਟਸਪੌਟ ਮੰਨਿਆ ਜਾਂਦਾ ਹੈ ਉੱਥੇ ਵੀ ਅਸੀਂ ਕਰ ਰਹੇ ਸਰ ਜਿਹੜੀ ਐਕਸਰਸਾਈਜ਼ ਕਾਸੋ ਦੀ ਇਟ ਇਜ਼ ਬੀਂਗ ਕੈਰੀਡ ਅਕ੍ਰੋਸ ਪੰਜਾਬ ਤਾਂ ਉਸੇ ਤਹਿਤ ਕਰੀਬਨ 150 ਦੀ ਜਿਹੜੀ ਫੋਰਸ ਹੈ ਇੱਥੇ ਸੱਦੀ ਗਈ ਹੈ ਵਿਲ ਬੀ ਕੈਰੀਇੰਗ ਦਾ ਕਾਸੋ ਇਹਦੇ ਵਿੱਚ ਜਿਸ ਤਰ੍ਹਾਂ ਇਹਦੀ ਇੱਕ ਰੈਪਿਊਟੇਸ਼ਨ ਸੀਗੀ ਕਿ ਇਹ ਡਰਗ ਹੌਟਸਪੌਟ ਹੈ ਤਸਕਾਸੋ ਦਾ ਖਸੂਸੀ ਤੌਰ ਤੇ ਇਹ ਫਾਇਦਾ ਹੁੰਦਾ ਹੈ ਕਿ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ ਇੱਕ ਡੈਟਰੈਂਸ ਉੱਤੇ ਕ੍ਰੀਏਟ ਹੁੰਦਾ ਹੈ ਪਰ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ ਇੱਕ ਪਬਲਿਕ ਕੌਨਫੀਡੈਂਸ ਮੀਜਰ ਹੈ ਕੌਨਫੀਡੈਂਸ ਬਿਲਡਿੰਗ ਮੀਜਰ ਹੈ ਸਰ ਜਦੋਂ ਦਾ ਇਹ ਮੁਹਿੰਮ ਸਟਾਰਟ ਹੋਈ ਹੈ ਜੋ ਨਸ਼ਾ ਵਿਰੋਧ ਉਹਦੇ ਵਿੱਚ 694 ਪਰਚੇ ਬਟਾਲਾ ਪੁਲਿਸ ਨੇ ਦਰਜ ਕਰ ਲਏ ਹੈਗੇ ਨੇ ਤਾਂ ਇਹਦੇ ਜੇ 100 ਸੌਰੀ 1121 ਮੁਲਜ਼ਮ ਫੜੇ ਗਏ ਨੇ 64 ਇਹਦੇ ਵਿੱਚ ਅਸੀਂ ਕਰੀਬਨ 182 ਲੋਕਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਸੇਫ ਪੰਜਾਬ ਤੇ ਉੱਤੇ ਜਿਹੜੇ ਲੋਕਾਂ ਦੀ ਟਿਪਸ ਸਾਡੇ ਕੋਲ ਆਉਂਦੀਆਂ ਹਨ 170 ਜਿਹੜੇ ਮੁਕਦਮੇ ਹੈ ਕੇਵਲ ਲੋਕਾਂ ਦੀ ਟਿਪਸ ਦੇ ਉੱਤੇ ਹੀ ਅਸੀਂ ਦਰਜ ਕਰ ਪ੍ਰੋਪਰਟੀਆਂ ਕਰੀਬਨ 50 ਪ੍ਰੋਪੋਜ਼ਲ ਸਾਡੇ ਫ੍ਰੀਜ਼ ਹੋ ਚੁੱਕੇ ਨੇ ਉਹਦੇ ਵਿੱਚ ਕੁੱਲ ਮਿਲਾ ਕੇ 110 ਮੁਲਜ਼ਮ ਹੈ ਉਹਦੀ ਪ੍ਰੋਪਰਟੀਆਂ ਅਸੀਂ ਫ੍ਰੀਜ਼ ਕਰ ਚੁੱਕੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਵੱਲੋਂ ਤਾਂ ਉਹਦੀ ਜਿਹੜੀ ਵੈਲੂਏਸ਼ਨ ਹੈ ਕਰੀਬਨ 35 ਕਰੋੜ ਰੁਪਏ ਦੀ ਹੈਗੀ ਐਂਡ ਇਹ ਪ੍ਰੋਸੈਸ ਹੁਣ ਸਾਡਾ ਅਜੇ ਵੀ ਚੱਲਦਾ ਪਿਆ ਹੈ ਜਿਹੜੇ ਵੀ ਕਮਰਸ਼ਲ ਕੇਸਸ ਦੇ ਵਿੱਚ ਤਸਕਰ ਹੁੰਦੇ ਹੈ ਤਾਂ ਉਹਨਾਂ ਤੇ ਉਸੇ ਫੋਕਸ ਕਰ ਰਹੇ ਨੇ ਤਾਂ ਕਾਫੀ ਸਾਰੇ ਸਾਡੇ ਪ੍ਰੋਪੋਜ਼ਲਸ ਇਨ ਪਾਈਪਲਾਈਨ ਹੈ